ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਹਰ ਪਾਰਟੀ ਦੇ ਵੱਲੋਂ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਤਾਂ ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪੰਜਾਬ ਦੌਰੇ ਤੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ। ਤੇ ਉੱਥੇ ਐਨਬੀ ਨਿਊਜ਼ ਦੀ ਟੀਮ ਵੀ ਪਠਾਨਕੋਟ ਪਹੁੰਚੀ ਹੈ, ਜਿੱਥੇ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਗੁਰਦਾਸਪੁਰ ਤੋਂ ਉਮੀਦਵਾਰ ਨੇ, ਜਿਨ੍ਹਾਂ ਦੀ ਚੋਣ ਮੁਹਿੰਮ ਨੂੰ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਹੋਰ ਤੇਜ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉੱਥੇ ਐਨਬੀ ਨਿਊਜ਼ ਦੇ ਨਾਲ ਗੱਲਬਾਤ ਕਰਦੇ ਕੈਬਨਿਟ ਮੰਤਰੀ ਕਟਾਰੂ ਚੱਕ ਨੇ ਮੋਦੀ ਦੀ ਪੰਜਾਬ ਫੈਰੀ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਨੇ।
A N B news channel ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਲੋਕ ਸਭਾ ਚੋਣਾਂ ਦਾ ਮਾਹੌਲ ਗਰਮਾਇਆ ਹੋਇਆ ਤੇ A N B news ਦੀ ਟੀਮ ਵੀ ਪੰਜਾਬ ਨਿਕਲੀ ਹੈ ਤੇ ਪਠਾਨਕੋਟ ਪਹੁੰਚੀ ਹੈ, ਜਿੱਥੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਉਹਨਾਂ ਦੇ ਹੱਕ ਦੇ ਵਿੱਚ ਲਗਾਤਾਰ ਹਰ ਰੋਜ਼ ਕੈਬਨਿਟ ਮੰਤਰੀ ਨੇ ਪੰਜਾਬ ਦੇ ਕਟਾਰੂ ਚੱਕ ਜੀ ਚੋਣ ਪ੍ਰਚਾਰ ਕਰ ਰਹੇ ਨੇ ਤੇ ਪਠਾਨਕੋਟ ਦਾ ਕੋਟਲੀ ਇਲਾਕਾ ਜਿੱਥੇ ਪਹੁੰਚੇ ਨੇ ਤੇ ਗੱਲਬਾਤ ਕਰਦੇ ਹਾਂ। ਕਟਾਰੂ ਚੱਕ ਸਾਹਿਬ, ਪੰਜਾਬ ਦੀਆਂ ਤੇਰਾਂ ਲੋਕ ਸਭਾ ਜਿੱਤਣ ਦਾ ਦਾਅਵਾ ਕਰ ਰਹੀ ਆਮ ਆਦਮੀ ਪਾਰਟੀ ਵੀ ਤੇਰਾਂ ਜ਼ੀਰੋ ਨਾਲ ਸਫਾਇਆ ਕਰਾਂਗੇ, ਕਿਵੇਂ ਦੇਖਦੇ ਹੋ ਜੀ, ਹੋਊਗਾ ਤੇਰਾਂ ਜ਼ੀਰੋ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਨੂੰ, ਤੁਸੀਂ ਸਾਡੇ ਹਲਕੇ 'ਚ ਆਏ ਔਰ ਲਗਾਤਾਰ ਜਿਹੜਾ ਚੋਣ ਪ੍ਰਚਾਰ ਹੈ ਪੰਜਾਬ ਦੇ ਅੰਦਰ ਆਪਣੀ ਪੀਕ ਤੇ ਜਾ ਰਿਹਾ। ਸੋ ਲੋਕ ਸਭਾ ਹਲਕਾ ਗੁਰਦਾਸਪੁਰ, ਜਿੱਥੋਂ ਬਹੁਤ ਹੀ ਹਰਮਨ ਪਿਆਰੇ ਤੇ ਨੌਜਵਾਨ ਉਮੀਦਵਾਰ ਸ਼ੈਰੀ ਕਲਸੀ ਜੀ ਨੂੰ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਾਨ ਸਾਹਿਬ ਨੇ ਗੁਰਦਾਸਪੁਰ ਦੇ ਲੋਕਾਂ ਸਾਹਮਣੇ ਪੇਸ਼ ਕੀਤਾ। ਸੋ ਮੈਂ ਕਹਿ ਸਕਦਾ ਕਿ ਬਹੁਤ ਹੀ ਖੂਬਸੂਰਤ, ਬਹੁਤ ਹੀ ਮਤਲਬ ਵਧੀਆ ਸਿਨੈਰੀਓ ਜਿਹੜਾ ਗੁਰਦਾਸਪੁਰ ਪਾਰਲੀਮੈਂਟ ਹਲਕੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਹਰ ਰੋਜ਼ ਹਰ ਰੋਜ਼ ਦਰਜਨਾਂ ਨਹੀਂ ਸੈਂਕੜੇ ਸਭਾਵਾਂ ਵੱਖ-ਵੱਖ ਟੀਮਾਂ ਵੱਲੋਂ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ ਕੀਤੀਆਂ ਜਾ ਰਹੀਆਂ ਨੇ ਔਰ ਖੁਸ਼ੀ ਇਸ ਗੱਲ ਦੀ ਹੈ ਵੀ ਲੋਕ ਆਪ ਮੁਹਾਰੇ ਦੂਸਰੀਆਂ ਪਾਰਟੀਆਂ 'ਚੋਂ ਜਿਨ੍ਹਾਂ ਨੇ ਲੰਬਾ ਸਮਾਂ ਪਾਰਟੀਆਂ 'ਚ ਕੰਮ ਕੀਤਾ, ਉਹ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਵੀ ਕਰ ਰਹੇ ਨੇ ਹਰ ਰੋਜ਼। ਸੋ ਮੈਂ ਕਹਿ ਸਕਦਾ ਵੀ ਇਹ ਸ਼ੁਭ ਸੰਕੇਤ ਹੈ ਕਿ ਲੋਕ ਬਦਲਾਵ ਚਾਹੁੰਦੇ ਆ। ਲੋਕਾਂ ਨੇ ਲੰਬਾ ਸਮਾਂ ਕਾਂਗਰਸ ਔਰ ਭਾਜਪਾ ਨੂੰ, ਅਕਾਲੀ ਦਲ ਨੂੰ ਪੰਜਾਬ ਦੀ ਸੱਤਾ ਸੌਂਪੀ ਹੈ। ਸੋ ਅੱਜ ਵੋਟਰ ਬਹੁਤ ਸਿਆਣਾ। ਅੱਜ ਜਿਹੜਾ ਇੱਕ ਸੌ ਸੱਤਰ ਰੁਪਏ ਦਾ ਲੀਟਰ ਕੌੜਾ ਤੇਲ ਆ ਰਿਹਾ, ਜਿਹੜੇ ਲੋਕ ਇੰਨੀ ਮਹਿੰਗਾਈ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਆ, ਦਾਲਾਂ, ਸਬਜ਼ੀਆਂ, ਗੈਸ ਸਿਲੰਡਰ, ਮਿੱਟੀ ਦਾ ਤੇਲ, ਡੀਜ਼ਲ, ਪੈਟਰੋਲ, ਸਭ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ। ਸੋ ਅੱਜ ਲੋਕ ਬੀਜੇਪੀ ਦੇ ਜੁਮਲਿਆਂ ਤੋਂ, ਬੀਜੇਪੀ ਦੇ ਜਿਹੜਾ ਉਹ ਪਖੰਡਵਾਦ ਆ, ਉਹਨੂੰ ਪਛਾਣ ਚੁੱਕੇ ਆ ਤੇ ਪੰਜਾਬ ਦੇ ਅੰਦਰ ਵੈਸੇ ਹੀ ਲੋਕ ਬੀਜੇਪੀ ਦਾ ਜਿਹੜਾ ਛੇਕ ਹੈ ਉਹ ਅਜੇ ਵੀ ਪਿੰਡੇ ਤੇ ਹੰਢਾ ਰਹੇ ਆ। ਬਾਰਡਰਾਂ ਦੇ ਉੱਤੇ ਸਾਡੇ ਕਿਸਾਨ ਲੜ ਰਹੇ ਆ। ਸੋ ਗਰੀਬ ਮਾਰ ਦਿੱਤਾ ਬੀਜੇਪੀ ਦੀ ਸਰਕਾਰ ਨੇ। ਸੋ ਇਸ ਤਰ੍ਹਾਂ ਦੋਵੇਂ ਰਵਾਇਤੀ ਪਾਰਟੀਆਂ, ਜਿਹੜੇ ਦੋਵੇਂ ਰਵਾਇਤੀ ਕੰਬੀਨੇਸ਼ਨ ਲੰਬਾ ਸਮਾਂ ਸਾਂਝੀ ਬੈਟਿੰਗ ਕਰਦੇ ਰਹੇ ਆ, ਕਦੀ ਅਕਾਲੀ ਦਲ ਬੀਜੇਪੀ ਨੇ ਬੈਟਿੰਗ ਕਰ ਲਿਆ ਪੈਣਾ, ਕਾਂਗਰਸ ਨੇ ਬਾਲਿੰਗ ਕਰਨੀ ਹੈ, ਕਦੀ ਕਾਂਗਰਸ ਨੇ ਬੈਟਿੰਗ ਕਰ ਲੱਗ ਪੈਣਾ, ਉਹਨਾਂ ਨੇ ਬਾਲ ਕਰਨੀ ਹੈ। ਸੋ ਪੰਜਾਬ ਦੇ ਲੋਕਾਂ ਨੇ ਖਾਸ ਕਰਕੇ ਜਿਹੜੇ ਦੋ ਸਾਲ ਨੇ ਜਿਹੜੇ ਮਾਨ ਸਾਹਿਬ ਨੇ ਪੰਜਾਬ 'ਚ ਕੰਮ ਕੀਤੇ ਆ, ਅੱਜ ਕੋਈ ਪਰਿਵਾਰ ਪੰਜਾਬ ਦਾ ਐਸਾ ਨਹੀਂ, ਭਾਵੇਂ ਉਹਨਾਂ ਨੇ ਦੋ ਹਜ਼ਾਰ ਬਾਈ 'ਚ ਆਪ ਨੂੰ ਵੋਟ ਨਹੀਂ ਪਾਈ, ਅੱਜ ਉਹਨਾਂ ਦਾ ਬਿਜਲੀ ਬਿੱਲ ਵੀ ਜ਼ੀਰੋ ਆ ਰਿਹਾ। ਅੱਜ ਮੰਡੀ 'ਚ ਕਿਸਾਨ ਨਹੀਂ ਰੁਲ ਰਿਹਾ, ਜਾਂਦਾ ਫਸਲ ਚੱਕੀ ਜਾਂਦੀ ਹੈ, ਪੈਸੇ ਵਾਪਸ ਆ ਰਹੇ ਆ। ਅੱਜ ਬੰਬੀਆਂ ਦੀ ਬਿਜਲੀ ਇੰਨੀ ਆ ਰਹੀ ਹੈ ਵੀ ਭੱਜ ਕੇ ਜਾ ਕੇ ਉਹਨੂੰ ਬੰਦ ਕਰਨੀ ਪੈਂਦੀ ਹੈ। ਸੋ ਪੰਜਾਬ ਨੂੰ ਲੀਹ ਤੇ ਲਿਆਉਣ ਦੇ ਲਈ ਜਿਹੜਾ ਪੰਜਾਬ ਇਕਨੋਮਿਕਲੀ ਜਾਂ ਸੋਸ਼ਲ ਕਈ ਗੱਲਾਂ ਤੋਂ ਲੀਹੋਂ ਲੱਥਾ ਸੀਗਾ, ਅੱਜ ਪੰਜਾਬ ਪਟਰੀ ਤੇ ਆ ਗਿਆ। ਸੋ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ, ਇਹ ਬਹੁਤ ਵੱਡੀ ਸੁਗਾਤ ਹੈ ਪੰਜਾਬ ਦੇ ਬੱਚਿਆਂ ਨੂੰ। ਜਿਹੜੀ ਇੱਕ ਪਰਸੈਪਸ਼ਨ ਬਣ ਗਈ ਸੀ ਲੋਕਾਂ ਦੀ ਵੀ ਕਿਸੇ ਵੀ ਪਾਰਟੀ ਨੇ ਕੁਝ ਨਹੀਂ ਕਰਨਾ, ਜਿਹੜਾ ਵੀ ਲੀਡਰ ਆਉਂਦਾ ਆਪਣੇ ਢਿੱਡ ਭਰਦਾ, ਸਰਕਾਰਾਂ ਕੁਝ ਨਹੀਂ ਕਰਦੀਆਂ ਬਾਅਦ 'ਚ, ਅੱਜ ਪੰਜਾਬ ਦੇ ਲੋਕ ਗੁੱਡ ਫੀਲ ਕਰ ਰਹੇ ਆ ਮਾਨ ਸਾਹਿਬ ਦੀ ਗਵਰਨੈਂਸ ਤੋਂ।
ਜਿਵੇਂ ਨਰਿੰਦਰ ਮੋਦੀ ਦੌਰਾ ਕਰ ਰਹੇ ਪੰਜਾਬ ਦਾ, ਪਟਿਆਲਾ ਦੇ ਵਿੱਚ ਭਾਸ਼ਣ ਦਿੱਤਾ ਉਹਨਾਂ ਨੇ ਤੇ ਉਹਨਾਂ ਨੇ ਕਹਿ ਦਿੱਤਾ ਵੀ ਜੇ ਤੁਸੀਂ ਵੋਟ ਨਹੀਂ ਪਾਓਗੇ ਤਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਮਤਲਬ ਇਸ ਭਾਸ਼ਣ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੁਝ ਉਹਨਾਂ ਨੇ ਜਾਂ ਕਹਿ ਦਈਏ ਆਪਾਂ ਸਿੱਖ ਹਿੰਦੂ ਦੀਆਂ ਵੀ ਗੱਲ ਕੀਤੀ ਹੈਗੀ, ਕਿਵੇਂ ਦੇਖਿਆ ਜਾ ਸਕਦਾ ਉਹ ਭਾਸ਼ਣ ਨੂੰ ਜੀ?
ਮੈਨੂੰ ਲੱਗਦਾ ਹੈ ਪੰਜਾਬ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਮੋਦੀ ਸਾਹਿਬ। ਇਹ ਪੰਜਾਬੀ ਨੇ, ਪੰਜਾਬ ਜਿਉਂਦਾ ਆਪਣੇ ਗੁਰੂਆਂ ਦੀ ਬਰਕਤਾਂ ਦੇ ਨਾਲ, ਪੰਜਾਬ ਜਿਉਂਦਾ ਆ ਆਪਣੇ ਸ਼ਹੀਦਾਂ ਦੀਆਂ ਕੁਰਬਾਨੀਆਂ ਦੇ ਨਾਲ। ਮੋਦੀ ਨੇ ਪੰਜਾਬ ਨੂੰ ਕੀ ਪੈਰਾਂ ਸਿਰ ਖੜੇ ਕਰਨਾ? ਪੰਜਾਬ ਦੇ ਕਿਸਾਨ ਪਿਛਲੇ ਤਿੰਨ ਸਾਲ ਤੋਂ ਬਾਰਡਰਾਂ ਤੇ ਲੜ ਰਹੇ ਆ। ਤੁਸੀਂ ਐਮਐਸਪੀ ਦੇ ਵਾਅਦਾ ਕਰਕੇ ਭੱਜ ਗਏ ਉਹ ਤੋਂ, ਤੁਸੀਂ ਪੰਦਰਾਂ ਲੱਖ ਦਾ ਵਾਅਦਾ ਕੀਤਾ ਘਰ ਘਰ ਆਉਣ ਦਾ, ਉਹ ਤੋਂ ਤੁਸੀਂ ਭੱਜ ਗਏ। ਦੋ ਕਰੋੜ ਨੌਕਰੀਆਂ ਹਰ ਸਾਲ ਦੇਣ ਦਾ ਵਾਅਦਾ ਕੀਤਾ ਮੋਦੀ ਸਾਹਿਬ ਨੇ, ਉਹ ਤੋਂ ਭੱਜ ਗਏ। ਕੋਈ ਇੱਕ ਗੱਲ ਗਿਣਾ ਦਿਓ ਜਿਹੜੀ ਬੀਜੇਪੀ ਨੇ ਦੇਸ਼ ਦੇ ਅੰਦਰ ਕੀਤੀ ਹੋਵੇ। ਤੇ ਪੰਜਾਬ ਦਾ ਅਠਾਰਾਂ ਹਜ਼ਾਰ ਕਰੋੜ ਰੁਪਈਆ ਵੱਖ-ਵੱਖ ਯੋਜਨਾਵਾਂ ਤੋਂ ਜਿਹੜਾ ਪੰਜਾਬ ਨੂੰ ਆਣਾ ਜੀਐਸਟੀ ਦੇ ਰਾਹੀਂ, ਉਹ ਪੰਜਾਬ ਦਾ ਡੱਕੇ ਬੈਠੇ ਆ। ਸੋ ਇਸ ਕਰਕੇ ਪੰਜਾਬ ਦਾ ਭਲਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਖਾਸ ਕਰਕੇ ਉਹਨਾਂ ਦੀ ਇਮਾਨਦਾਰੀ ਤੋਂ ਪੰਜਾਬੀ ਕਾਇਲ ਨੇ। ਸੋ ਇਸ ਕਰਕੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਮਤਲਬ ਲੋਕਾਂ ਨਾਲ ਦਿੱਤੀਆਂ ਗਰੰਟੀਆਂ ਲਗਾਤਾਰ ਪੂਰੀਆਂ ਕਰ ਰਹੀ ਹੈ। ਤਾਂ ਵੱਡੇ ਫੈਸਲੇ ਇਹਨਾਂ ਦਿਨਾਂ 'ਚ ਪੰਜਾਬ 'ਚ ਹੋਏ ਆ।
ਉਹਨਾਂ ਦਾ ਕਹਿਣਾ ਕਿ ਕਰਤਾਰਪੁਰ ਕੋਰੀਡੋਰ ਮੇਰੀ ਦੇਣ ਆ ਤੇ ਮੈਂ ਹੋਰ ਵੀ ਜਿਵੇਂ ਅਟੈਕ ਹੋਏ ਪਹਿਲਾਂ ਅੱਤਵਾਦ ਤੇ ਕੰਟਰੋਲ ਕੀਤਾ ਜੀ, ਨਸ਼ਾ ਬਹੁਤ ਆ ਉੱਤੇ ਅਸੀਂ ਉਰੇ ਕੰਮ ਕਰ ਰਹੇ ਹਾਂ, ਪਿਛਲੀਆਂ ਸਰਕਾਰਾਂ ਦੇ ਤੰਜ ਕੱਸ ਦਿੱਤੇ, ਤੇ ਕੀ ਕਹੋਗੇ ਇਹਨਾਂ ਨੂੰ ਲੈ ਕੇ?
ਹਰ ਹਰ ਮਹੀਨੇ ਬਾਅਦ ਗੁਜਰਾਤ, ਜਿੱਥੇ ਬੀਜੇਪੀ ਦੀ ਸਰਕਾਰ ਹੈ, ਪਿਛਲੇ ਮਹੀਨੇ ਉੱਥੇ ਇੱਕ ਸੌ ਚਾਲੀ ਕਰੋੜ ਰੁਪਏ ਦੀ ਹੈਰੋਇਨ ਦੀ ਖੇਪ ਫੜੀ ਗਈ ਹੈ, ਜਿੱਥੇ ਬੀਜੇਪੀ ਦਾ ਰਾਜ ਹੈ। ਸੋ ਬੀਜੇਪੀ ਨੇ ਨਸ਼ਾ ਬੰਦ ਕਰਨਾ, ਬਾਰਡਰਾਂ ਦੀ ਰਾਖੀ ਕਰਨਾ ਕੇਂਦਰ ਦਾ ਕੰਮ ਹੈ। ਸੋ ਬੀਜੇਪੀ ਤੇ ਆਪ ਪ੍ਰੋਟੈਕਟ ਕਰਦੀ ਹੈ ਉਹਨਾਂ ਲੋਕਾਂ ਨੂੰ। ਮੈਂ ਇਹ ਸਮਝਦਾ ਆ ਵੀ ਜਿਹੜਾ ਆ ਇਹ ਦੇਸ਼ ਜਿਹੜਾ ਪੰਜਾਬ ਹੈ, ਇਹ ਲੋਕ ਬੀਜੇਪੀ ਨੂੰ ਪਛਾਣ ਚੁੱਕੇ ਆ। ਸੋ ਬੀਜੇਪੀ ਦੀ ਜਿਹੜੀ ਹਰਕਤਾਂ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਚਾਲਾਂ ਨੇ, ਉਹ ਪੰਜਾਬੀ ਹੁਣ ਸਫਲ ਨਹੀਂ ਹੋਣ ਦੇਣਗੇ। ਪੰਜਾਬ ਦੋ ਹਜ਼ਾਰ ਬਾਈ ਦੇ ਅੰਦਰ ਇੱਕ ਮਲਟੀ ਕਲਰ ਦੇ ਲੋਕਾਂ ਨੇ ਇੱਕ ਟਰੈਕ ਤੇ ਚੱਲ ਕੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਅੱਜ ਮਲਟੀ ਕਲਰ ਦੇ ਲੋਕਾਂ ਨੂੰ ਲਾਭ ਮਿਲ ਰਿਹਾ ਹੈ। ਬਿਜਲੀ ਦਾ ਬਿੱਲ ਨਾਟ ਏ ਸਿੰਗਲ ਕੋਈ ਇੱਕ ਜਾਤ ਬਰਾਦਰੀ ਨੂੰ ਹੈ, ਬਲਕਿ ਟੋਟੈਲਿਟੀ 'ਚ ਹੈ, ਸਮੁੱਚੇ ਪੰਜਾਬੀਆਂ ਨੂੰ ਸਕਾਤ ਮਿਲ ਰਹੀ ਹੈ। ਆਮ ਆਦਮੀ ਕਲੀਨਿਕ, ਟੈਸਟ, ਦਵਾਈਆਂ, ਸਾਰਾ ਕੁਝ। ਸੋ ਮੈਨੂੰ ਲੱਗਦਾ ਕਿ ਸ੍ਰੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਗੁੱਡ ਗਵਰਨੈਂਸ ਹੈ, ਜਿਹਦੀ ਸਪੇਸ ਸੀਗੀ ਸਾਰੇ ਦੇਸ਼ ਦੇ ਅੰਦਰ, ਪੜ੍ਹੇ ਲਿਖੇ ਲੋਕ ਵੀ ਮਹਿਸੂਸ ਕਰਦੇ ਸੀ, ਆਮ ਲੋਕ ਵੀ ਮਹਿਸੂਸ ਕਰਦੇ ਸੀ ਵੀ ਕੋਈ ਸਰਕਾਰ ਤੇ ਆਵੇ ਜਿਹੜੀ ਘੱਟੋ ਘੱਟ ਗਵਰਨੈਂਸ ਦੇਵੇ, ਗੁੱਡ ਗੁੱਡ ਗਵਰਨੈਂਸ ਦੇਵੇ, ਉਹ ਅਰਵਿੰਦ ਕੇਜਰੀਵਾਲ ਜੀ ਨੇ ਉਹਦਾ ਸਪੇਸ ਭਰ ਦਿੱਤੀ ਹੈ। ਪੰਜਾਬ ਤੇ ਦਿੱਲੀ ਇਹਦੀ ਉਦਾਹਰਨ ਹੈ। ਸੋ ਲਗਾਤਾਰ ਦੇਸ਼ ਦੇ ਅੰਦਰ ਇਹੀ ਕਾਰਨ ਹੈ ਕਿ ਮੋਦੀ ਕੇਜਰੀਵਾਲ ਤੋਂ ਡਰਦਾ ਹੈ। ਮੋਦੀ ਨੂੰ ਦੇਖ ਭੈ ਆ ਦੇਸ਼ ਵਿੱਚ ਤਾਂ ਕੇਜਰੀਵਾਲ ਸਾਹਿਬ ਤੋਂ ਹੈ, ਨਹੀਂ ਤਾਂ ਉਹਨਾਂ ਨੂੰ ਅੰਦਰ ਸੁੱਟਣ ਦੀ ਕੀ ਲੋੜ ਹੈ? ਤਾਂ ਮੈਨੂੰ ਲੱਗਦਾ ਆ ਵੀ ਇਸ ਵਾਰ ਜਿਹੜੀ ਹੈ ਇੰਡੀਆ ਗਠਬੰਧਨ ਦੀ ਸਰਕਾਰ ਦੇਸ਼ 'ਚ ਬਣੂਗੀ ਔਰ ਪੰਜਾਬ ਨੂੰ ਉਹਦਾ ਇਨਸਾਫ ਵੀ ਮਿਲੂਗਾ।
ਲਾਸਟ ਕੁਐਸਚਨ ਹੈ ਜੀ, ਕਿਹੜੇ ਕਿਹੜੇ ਵੱਡੇ ਪ੍ਰੋਜੈਕਟ ਤੁਸੀਂ ਆਪਣੇ ਮਾਈਂਡ 'ਚੋਂ ਲਿਖ ਕੇ ਆ ਵੀ ਜੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਜਿਹੜੇ ਐਮਪੀ ਬਣਦੇ ਨੇ ਤਾਂ ਲੈ ਕੇ ਆਉਂਗੇ?
ਲਾਜ਼ਮੀ ਤੌਰ ਤੇ ਇੱਕ ਸਾਡਾ ਚਮਰੋੜ ਆ ਜਿਹਨੂੰ ਮਿੰਨੀ ਗੋਆ ਕਹਿੰਦੇ ਆ, ਉੱਥੇ ਬਹੁਤ ਵੱਡੀ ਇਨਵੈਸਟਮੈਂਟ ਦੀ ਸਕੋਪ ਹੈਗਾ ਤੇ ਪੰਜਾਬ ਸਰਕਾਰ ਲੱਗੀ ਵੀ ਹੈ। ਅਸੀਂ ਚਾਹੁੰਦੇ ਹਾਂ ਵੀ ਉਹ ਇੰਟਰਨੈਸ਼ਨਲ ਦੁਨੀਆ ਦੇ ਨਕਸ਼ੇ ਤੇ ਆਵੇ, ਟੂਰਿਸਟ ਪਲੇਸ ਬਣੇ। ਮੰਨ ਲਓ ਸੈਕੰਡ ਜਿਹੜਾ ਮੇਰਾ ਗੁਰਦਾਸਪੁਰ ਤੇ ਪਠਾਨਕੋਟ ਡਿਸਟ੍ਰਿਕਟ ਹੈ, ਸਾਡਾ ਯਤਨ ਆ ਵੀ ਇੱਥੇ ਆਉਣ ਵਾਲੇ ਸਮੇਂ 'ਚ ਮੈਡੀਕਲ ਕਾਲਜ ਬਣੇ। ਪੰਜਾਬ ਦੇ ਅੰਦਰ ਬਾਕੀ ਵੀ ਸਰਕਾਰ ਬਣਾ ਰਹੀ ਹੈ, ਗੁਰਦਾਸਪੁਰ ਪਠਾਨਕੋਟ ਦੇ ਅੰਦਰ ਲੋਕ ਸਭਾ ਦੇ ਵਿੱਚ ਇੱਕ ਮੈਡੀਕਲ ਕਾਲਜ ਬਣੇ ਜਿੱਥੇ ਹਰ ਗਰੀਬ ਬੰਦਾ ਜਾ ਕੇ ਸਸ ਵਧੀਆ ਇਲਾਜ ਆਪਣਾ ਕਰਾ ਸਕੇ। ਸੋ ਇਸੇ ਤਰ੍ਹਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਕੋਈ ਇੰਡਸਟਰੀ ਆਵੇ ਜਿੱਥੇ ਸਾਡੇ ਲੋਕਾਂ ਨੂੰ ਰੁਜ਼ਗਾਰ ਮਿਲੇ, ਬੱਚਿਆਂ ਨੂੰ ਰੁਜ਼ਗਾਰ ਮਿਲੇ। ਸੋ ਐਜੂਕੇਸ਼ਨ ਔਰ ਹੈਲਥ ਇਹ ਤਾਂ ਥੀਮ ਹੈ ਹੀ ਆਮ ਆਦਮੀ ਪਾਰਟੀ ਦੇ। ਇਸ ਤੋਂ ਇਲਾਵਾ ਵੀ ਜਿਹੜਾ ਕੋਈ ਮਤਲਬ ਇੰਡਸਟਰੀ ਦਾ ਸਵਾਲ ਹੈ ਜਾਂ ਹੋਰ ਕਈ ਸਵਾਲ ਨੇ ਜਿਨ੍ਹਾਂ ਦੇ ਉੱਤੇ ਵਰਕ ਕੀਤੇ ਜਾਣ ਦੀ ਲੋੜ ਆ। ਖਾਸ ਕਰਕੇ ਮਹਿਲਾਵਾਂ, ਪਿੰਡਾਂ ਦੇ ਅੰਦਰ ਮਹਿਲਾਵਾਂ ਕੋਲ ਕੋਈ ਕੰਮ ਨਹੀਂ, ਸੋ ਉਹਨਾਂ ਲਈ ਕੋਈ ਸੈਲਫ ਹੈਲਪ ਗਰੁੱਪ ਬਣਨ, ਉਹਨਾਂ ਲਈ ਕੋਈ ਕਾਜ਼ ਇੱਦਾਂ ਦਾ ਬਣੇ, ਉਹਦੇ ਪਲਾਨ ਕੀਤੇ ਜਾ ਰਹੇ ਔਰ ਅਸੀਂ ਮਤਲਬ ਜਿਹੜਾ ਉਹ ਕਰਾਂਗੇ ਵੀ।
ਮਹਿਲਾਵਾਂ ਦੀ ਤੁਸੀਂ ਗੱਲ ਕਰ ਦਿੱਤੀ, ਹਜ਼ਾਰ ਰੁਪਏ ਵਾਲਾ ਕਦੋਂ ਕਰ ਰਹੀ ਹੈ ਸਰਕਾਰ? ਕਿਉਂਕਿ ਕਾਫੀ ਮਹਿਲਾਵਾਂ ਜਿਹੜੀਆਂ ਮੰਗ।
ਬਿਲਕੁਲ ਚੋਣਾਂ ਤੋਂ ਬਾਅਦ। ਦੇਖੋ, ਇਹ ਕੇਜਰੀਵਾਲ ਦੀ ਗਰੰਟੀ ਹੈ। ਕੇਜਰੀਵਾਲ ਮਖੌਲ ਨਹੀਂ ਕਰਦਾ। ਕੇਜਰੀਵਾਲ ਜਿਹੜਾ ਵਾਅਦਾ ਕਰਦਾ ਆ, ਭਗਵੰਤ ਮਾਨ ਜਿਹੜਾ ਵਾਅਦਾ ਕਰਦੇ ਆ, ਉਹਨੂੰ ਨਿਭਾਉਂਦੇ ਆ। ਬਹੁਤ ਜਲਦੀ ਇਹ ਹਜ਼ਾਰ ਹਜ਼ਾਰ ਰੁਪਏ ਦੀ ਗਰੰਟੀ ਵੀ ਜਿਹੜੀ ਆ ਪੰਜਾਬ 'ਚ ਲਾਗੂ ਹੋਣ ਲਈ ਜਾ ਰਹੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਸਾਡੇ ਨਾਲ ਲਾਲ ਚੰਦ ਕਟਾਰੂ ਚੱਕ ਜੀ, ਕੈਬਨਿਟ ਮੰਤਰੀ ਨੇ, ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਜਿਹੜੇ ਉਮੀਦਵਾਰ ਉਹਨਾਂ ਦੇ ਹੱਕ ਦੇ ਵਿੱਚ ਚੋਣ ਰੈਲੀਆਂ ਕਰ ਰਹੇ ਨੇ। ਨਾਲੇ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ ਪੰਜਾਬ ਦੌਰੇ ਤੇ ਨੇ, ਉਹਨਾਂ ਦੇ ਉੱਤੇ ਵੀ ਤਿੱਖੇ ਸ਼ਬਦੀ ਵਾਰ ਕੀਤੇ ਨੇ ਤੇ ਕਿਹਾ ਕਿ ਭਾਜਪਾ ਤੋਂ ਪੰਜਾਬ ਦੇ ਲੋਕ ਡਰਨ ਵਾਲੇ ਨਹੀਂ ਤੇ ਆਮ ਆਦਮੀ ਪਾਰਟੀ ਦੇ ਤੇਰਾਂ ਐਮਪੀ ਨੇ ਜਿਹੜੇ ਲੋਕ ਇੱਥੋਂ ਜਿਤਾ ਕੇ ਵਿਧਾਨ ਲੋਕ ਸਭਾ ਦੇ ਵਿੱਚ ਭੇਜਣਗੇ ਤੇ ਪੰਜਾਬ ਦੇ ਵਿੱਚ ਵੱਡੇ ਪ੍ਰੋਜੈਕਟ ਨੇ ਜਿਹੜੇ ਉਹ ਲੈ ਕੇ ਆਉਣਗੇ। ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ, ਪਠਾਨ।